ਦੋਸਤੋ, ਇਸ ਵੀਡੀਓ ਵਿੱਚ ਮਰਦ ਤੇ ਔਰਤ ਨਾਲ ਜੁੜੀ ਕੁਝ ਗੁਪਤ ਤੇ ਕੌੜੀ ਸੱਚਾਈਆਂ ਦੱਸੀ ਗਈ ਹੈ। ਅਗਰ ਕੋਈ ਗੱਲ ਤੁਹਾਡੇ ਦਿਲ ਨੂੰ ਚੁਭੇ ਤਾਂ ਸਮਝੋ ਸੱਚ ਅਕਸਰ ਕੜਵਾ ਹੀ ਹੁੰਦਾ ਹੈ। ਮਿਹਰਬਾਨੀ ਕਰਕੇ ਵੀਡੀਓ ਨੂੰ ਇਕੱਲੇ ਵਿੱਚ ਧਿਆਨ ਨਾਲ ਸੁਣੋ। ਬੱਚੇ, ਇਹ ਵੀਡੀਓ ਬੱਚਿਆਂ ਦੇ ਲਈ ਨਹੀਂ ਹੈ। ਇਹ ਵੀਡੀਓ ਵੱਡਿਆਂ ਦੇ ਲਈ ਹੈ, ਬੱਚੇ ਬਿਲਕੁਲ ਵੀ ਨਾ ਦੇਖਣ। ਦੋ ਤਰ੍ਹਾਂ ਦੀਆਂ ਔਰਤਾਂ ਦੇ ਬਾਹਰ ਅਫੇਅਰ ਜ਼ਰੂਰ ਹੁੰਦੇ ਹਨ। ਪਹਿਲੀ ਉਹ ਜਿਸ ਨੂੰ ਘਰ ਉੱਪਰ ਪਤੀ ਦਾ ਪਿਆਰ ਨਾ ਮਿਲੇ, ਦੂਸਰੀ ਉਹ ਜਿਸ ਨੂੰ ਪਿਆਰ ਤੋਂ ਜ਼ਿਆਦਾ ਪੈਸੇ ਦਾ ਲਾਲਚ ਹੋਵੇ। ਸੰਭੋਗ ਨਾਲ ਇਸਤਰੀ ਦੇ ਹਾਰਮੋਨ ਬੈਲੈਂਸ ਸੰਤੁਲਿਤ ਹੁੰਦੇ ਹਨ, ਜਿਸ ਨਾਲ ਉਹਨਾਂ ਨੂੰ ਪੀਰੀਅਡ ਦੇ ਸਮੇਂ ਸੰਬੰਧਿਤ ਸਮੱਸਿਆਵਾਂ ਤੋਂ ਨਿਜਾਤ ਮਿਲਦੀ ਹੈ। ਦੋਸਤੋ, ਪਤੀ ਪਤਨੀ ਦੇ ਝਗੜੇ ਦੀ ਖਬਰ ਪਰਿਵਾਰ ਵਾਲਿਆਂ ਨੂੰ ਵੀ ਨਾ ਲੱਗਣ ਦਿਓ। ਫੈਸਲੇ ਕੋਈ ਨਹੀਂ ਕਰਾਉਂਦਾ, ਬਲਕਿ ਫਾਸਲੇ ਦੂਰੀਆਂ ਜ਼ਰੂਰ ਕਰਵਾ ਦਿੰਦੇ ਹਨ। ਪਿੱਛੇ ਮੁੜ ਕੇ ਕਦੀ ਨਹੀਂ ਦੇਖਣਾ, ਜੋ ਚਲਾ ਗਿਆ ਉਹ ਤੁਹਾਡਾ ਹੈ ਹੀ ਨਹੀਂ। ਦੋਸਤੋ, ਇਹ ਗੱਲਾਂ ਸੁਣਨ ਵਿੱਚ ਤੁਹਾਨੂੰ ਕੌੜੀ ਲੱਗੀ ਹੋਵੇਗੀ, ਪਰ ਅੱਜ ਦੇ ਦੌਰ ਵਿੱਚ ਇਹਨਾਂ ਵਿੱਚੋਂ ਕਈ ਗੱਲਾਂ ਕਾਫੀ ਹੱਦ ਤੱਕ ਸੱਚ ਵੀ ਹਨ। ਪਤੀ ਪਤਨੀ ਦੇ ਨਾਲ ਲਿਪਟ ਕੇ ਸੌਣ ਦੇ ਫਾਇਦੇ। ਨੰਬਰ ਇੱਕ, ਪਤੀ ਦੇ ਨਾਲ ਲਿਪਟ ਕੇ ਸੌਣ ਨਾਲ ਹਰ ਤਰ੍ਹਾਂ ਦੀ ਚਿੰਤਾਵਾਂ ਤੋਂ ਮੁਕਤੀ ਮਿਲਦੀ ਹੈ ਤੇ ਬੁਰੇ ਸੁਪਨੇ ਨਹੀਂ ਆਉਂਦੇ। ਨੰਬਰ ਦੋ, ਲਿਪਟ ਕੇ ਸੌਣ ਨਾਲ ਤੁਹਾਨੂੰ ਪਰੇਸ਼ਾਨੀ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਤਿੰਨ, ਚਿੜਚਿੜਾਪਨ ਦੀ ਸਮੱਸਿਆ ਦੂਰ ਹੋ ਸਕਦੀ ਹੈ। ਨੰਬਰ ਚਾਰ, ਪਾਰਟਨਰ ਦੇ ਨਾਲ ਲਿਪਟ ਕੇ ਸੌਣ ਨਾਲ ਯਾਦਦਾਸ਼ਤ ਸ਼ਕਤੀ ਵੱਧਦੀ ਹੈ। ਨੰਬਰ ਪੰਜ, ਚਿੰਤਾ ਤੇ ਸਿਹਤ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਸ਼ਾਦੀਸ਼ੁਦਾ ਔਰਤ ਜੋ ਰਾਜ਼ ਆਪਣੇ ਬॉयਫ੍ਰੈਂਡ ਨੂੰ ਦੱਸ ਸਕਦੀ ਹੈ, ਉਹ ਆਪਣੇ ਪਤੀ ਨੂੰ ਨਹੀਂ ਦੱਸ ਸਕਦੀ। ਕੋਈ ਵੀ ਜਾਨਵਰ ਪਾਲ ਲਓ, ਪਰ ਇਹ ਭਰਮ ਕਦੀ ਨਹੀਂ ਪਾਲਣਾ ਕਿ ਤੁਸੀਂ ਜਿਸ ਨਾਲ ਪਿਆਰ ਕਰਦੇ ਹੋ ਉਹ ਸਿਰਫ ਤੁਹਾਡੀ ਹੀ ਹੈ। ਇਹ ਲਾਈਨਾਂ ਸੰਸਕਾਰੀ ਲੜਕੀਆਂ ਦੇ ਲਈ ਨਹੀਂ ਹੈ। ਲੜਕੀਆਂ ਜ਼ਰਾ ਗੌਰ ਨਾਲ ਸੁਣੋ, ਕਿਸੇ ਦੀ ਦੁਲਹਨ ਬਣੋ ਪਰ ਕਿਸੇ ਦੀ ਦੂਸਰੀ ਤੀਸਰੀ ਗਰਲਫ੍ਰੈਂਡ ਨਹੀਂ। ਕਦੀ ਨਹੀਂ ਕਰਨਾ ਨਜ਼ਰ ਅੰਦਾਜ਼ ਮਾਂ-ਬਾਪ ਦੀਆਂ ਤਕਲੀਫਾਂ ਨੂੰ। ਜਦੋਂ ਇਹ ਵਿਛੜ ਜਾਂਦੇ ਹਨ ਤਾਂ ਰੇਸ਼ਮ ਦੇ ਪਿੱਲੋ ਉੱਪਰ ਵੀ ਨੀਂਦ ਨਹੀਂ ਆਉਂਦੀ। ਗੱਲ ਕਾਲੇ ਜਾਂ ਗੋਰੇ ਰੰਗ ਦੀ ਨਹੀਂ ਹੁੰਦੀ, ਗੱਲ ਤਾਂ ਕਿਸਮਤ ਦੀ ਹੁੰਦੀ ਹੈ। ਕਾਜਲ ਤਾਂ ਕਾਲਾ ਹੋ ਕੇ ਵੀ ਅੱਖਾਂ ਵਿੱਚ ਰਹਿੰਦਾ ਹੈ ਤੇ ਪਾਇਲ ਚਾਂਦੀ ਦੀ ਹੋ ਕੇ ਵੀ ਪੈਰਾਂ ਵਿੱਚ ਰਹਿੰਦੀ ਹੈ।
ਚੰਗੇ ਲੋਕ ਬਹੁਤ ਹੀ ਸਸਤੇ ਹੁੰਦੇ ਹਨ, ਬਸ ਮਿੱਠਾ ਬੋਲੋ ਤੇ ਖਰੀਦ ਲਓ। ਮਾਫ ਕਰਨਾ ਦੋਸਤੋ, ਇਹ ਗੱਲ ਸੱਚ ਹੈ, ਮਰਦ ਉੱਪਰ ਕਦੀ ਭਰੋਸਾ ਨਹੀਂ ਕਰਨਾ, ਕਿਉਂਕਿ ਇਹ ਜਿਸਮ ਦੀ ਖਾਤਰ ਆਪਣੀ ਪਤਨੀ ਨੂੰ ਵੀ ਧੋਖੇ ਵਿੱਚ ਰੱਖਦੇ ਹਨ। ਇਹ ਲਾਈਨਾਂ ਸੰਸਕਾਰੀ ਪੁਰਸ਼ਾਂ ਦੇ ਲਈ ਨਹੀਂ ਹੈ। ਕੁਝ ਰਿਸ਼ਤੇ ਪਰਿਵਾਰ ਨਹੀਂ, ਦਿਲ ਤੈਅ ਕਰਦਾ ਹੈ ਤੇ ਜੋ ਰਿਸ਼ਤੇ ਦਿਲ ਤੈਅ ਕਰਦਾ ਹੈ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਦਰਦ ਵੀ ਦਿਲ ਨੂੰ ਹੀ ਹੁੰਦਾ ਹੈ। ਪਰਸਨੈਲਿਟੀ ਅਗਰ ਕੱਪੜਿਆਂ ਦੀ ਹੋਵੇਗੀ ਤਾਂ ਲੋਕ ਸਿਰਫ ਲਾਈਕ ਕਰਨਗੇ, ਅਗਰ ਵਿਚਾਰਾਂ ਦੀ ਹੋਵੇਗੀ ਤਾਂ ਲੋਕ ਤੁਹਾਨੂੰ ਫੋਲੋ ਵੀ ਕਰਨਗੇ। ਜਿਸ ਪੁਰਸ਼ ਦੇ ਕੋਲ ਪੈਸਾ ਹੈ, ਉਸ ਨੂੰ ਇਸਤਰੀ ਤੇ ਸੰਬੰਧ ਦੀ ਕਦੀ ਕਮੀ ਨਹੀਂ ਹੁੰਦੀ। ਜ਼ਿੰਦਗੀ ਵਿੱਚ ਉਹ ਮੁਕਾਮ ਹਾਸਿਲ ਕਰੋ ਜਿੱਥੇ ਲੋਕ ਤੁਹਾਨੂੰ ਬਲੌਕ ਨਹੀਂ ਬਲਕਿ ਸਰਚ ਕਰਨ। ਲੜਕੀ ਦਾ ਚਰਿੱਤਰ ਸਾਫ਼ ਹੋਣਾ ਚਾਹੀਦਾ, ਸੁੰਦਰ ਤਾਂ ਵੈਸ਼ਿਆ ਵੀ ਹੁੰਦੀ ਹੈ। ਇਸ ਲਈ ਚਰਿੱਤਰ ਨਾਲ ਪਿਆਰ ਕਰੋ, ਸੁੰਦਰਤਾ ਨਾਲ ਨਹੀਂ। ਜਿਸਮ ਨੂੰ ਦੇਖ ਕੇ ਪਿਆਰ ਕਰਨ ਵਾਲੇ ਕੀ ਜਾਣੇ ਦਿਲ ਦੀ ਖੂਬਸੂਰਤੀ ਕੀ ਹੁੰਦੀ ਹੈ। ਅੱਖਾਂ ਦੇਖ ਕੇ ਜੋ ਹਾਲਾਤ ਸਮਝ ਜਾਏ, ਬਿਨਾਂ ਕਹੇ ਜੋ ਜਜ਼ਬਾਤ ਸਮਝ ਜਾਏ, ਬੜੀ ਮੁਸ਼ਕਿਲ ਨਾਲ ਮਿਲਦੇ ਹਨ ਐਸੇ ਸਾਥੀ ਜੋ ਖਾਮੋਸ਼ੀ ਨਾਲ ਦਿਲ ਦੀ ਗੱਲ ਸਮਝ ਜਾਏ। ਦੋਸਤੋ, ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੇਂ ਟੌਪਿਕ ਦੇ ਨਾਲ।